ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਆਲਮਗੀਰ, ਜ਼ਿਲ੍ਹਾ ਲੁਧਿਆਣਾ। ਬਹੁਤ ਇਤਿਹਾਸਕ ਧਰਤੀ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਚਰਨ ਪਾਏ, ਭਾਗ ਲਾਏ ਧਰਤੀ ਨੂੰ। ਸੋ ਬਹੁਤ ਦੇਖੋ ਸ਼ਾਨਦਾਰ ਗੁਰਦੁਆਰਾ ਬਣਿਆ ਹੋਇਆ। ਸੋ ਇੱਥੇ ਮੱਥਾ ਟੇਕ ਕੇ ਜਦੋਂ ਆਪਾਂ ਬੈਠਦੇ ਹਾਂ ਤੇ ਬੜਾ ਆਨੰਦ ਆਉਂਦਾ, ਸੁਰਤੀ ਲੱਗਦੀ ਹੈ ਰੱਬ ਦੇ ਨਾਲ। ਸੋ ਤੁਸੀਂ ਵੀ ਦਰਸ਼ਨ ਕਰਕੇ ਆਇਓ। ਜਦੋਂ ਆਪਾਂ ਲੁਧਿਆਣੇ ਵੱਲ ਜਾਂਦੇ ਹਾਂ ਤਾਂ ਖੱਬੇ ਹੱਥ ਗੇਟ ਬਣਿਆ ਹੋਇਆ ਤੇ ਸਿੱਧਾ ਉਹ ਗੁਰਦੁਆਰਾ ਸਾਹਿਬ ਨੂੰ ਜਾਂਦਾ। ਆਲਮਗੀਰ ਦੀ ਧਰਤੀ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੈ। ਸੋ ਇਸ ਧਰਤੀ ਦਾ ਇਤਿਹਾਸ ਬਹੁਤ ਵੱਡਾ, ਕਿਉਂਕਿ ਇਸ ਪਾਵਨ ਸਥਾਨ ਤੇ ਭਾਈ ਨਗਈਆ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜਾ ਭੇਟ ਕੀਤਾ ਸੀਗਾ। ਸੋ ਇਹ ਧਰਤੀ ਦਾ ਇਤਿਹਾਸ ਬਹੁਤ ਜ਼ਿਆਦਾ ਵੱਡਾ। ਸੋ ਬੋਰਡ ਵੀ ਲੱਗਿਆ ਹੋਇਆ, ਪੜ੍ਹਿਓ ਤੁਸੀਂ ਵੀ ਗੁਰੂ ਮਹਾਰਾਜ ਕਿੱਦਾਂ, ਕਿੱਥੋਂ ਚੱਲ ਕੇ ਕਿੱਥੇ ਆਏ ਤੇ ਕਿੱਥੇ ਰੁਕੇ, ਸਾਰਾ ਇਤਿਹਾਸ ਇਹ ਬੋਰਡ ਦੇ ਉੱਤੇ ਲਿਖਿਆ ਹੋਇਆ। ਸੋ ਕਿਸ ਧਰਤੀ ਨੂੰ ਭਾਗ ਲਾਇਆ, ਵੇਖੋ ਸਾਹਮਣੇ ਸੰਖੇਪ ਦੇ ਵਿੱਚ ਲਿਖਿਆ ਹੋਇਆ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਆਲਮਗੀਰ, ਲੁਧਿਆਣਾ। ਸੋ ਤੁਸੀਂ ਵੀ ਜ਼ਰੂਰ ਆਇਓ, ਦਰਸ਼ਨ ਕਰਿਓ ਔਰ ਇਤਿਹਾਸ ਪੜ੍ਹਿਓ। ਇਹ ਧਰਤੀ ਦਾ ਬਹੁਤ ਵੱਡਾ ਇਤਿਹਾਸ ਹੈ। ਸੋ ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਗੁਰੂ ਮਹਾਰਾਜ ਆਪ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਔਰ ਤੁਸੀਂ ਵੀ ਇਸ ਧਰਤੀ ਦੇ ਉੱਤੇ ਦਰਸ਼ਨ ਕਰਕੇ ਜਾਇਓ, ਬੜਾ ਆਨੰਦ ਮਿਲੂਗਾ, ਕਿਉਂਕਿ ਗੁਰੂ ਮਹਾਰਾਜ ਦੀ ਇਹ ਬਹੁਤ ਭਾਗਾਂ ਵਾਲੀ ਧਰਤੀ ਹੈ, ਪਾਵਨ ਸਥਾਨ ਹੈ। ਚਰਨ ਪਏ ਹੋਏ ਨੇ ਧਰਤੀ ਦੇ ਉੱਤੇ। ਆਪਾਂ ਭਾਗਾਂ ਵਾਲੇ, ਆਪਾਂ ਕਰਮਾਂ ਵਾਲੇ ਹਾਂ ਜੋ ਗੁਰੂ ਮਹਾਰਾਜ ਦੇ ਆਪਾਂ ਇੱਥੇ ਦਰਸ਼ਨ ਕਰਨ ਦੇ ਲਈ ਆਉਣੇ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।